ਦੋਸਤੋ, ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬੈਰੀਅਰ ਤੋਂ, ਜਿੱਥੇ ਕਿ ਕਿਸਾਨਾਂ ਨੇ ਹੁਣ ਜੋ ਡਰੋਨ ਛੱਡੇ ਜਾ ਰਹੇ ਨੇ ਹਰਿਆਣਾ ਵਾਲੀ ਤਰਫੋਂ ਅਰਧ ਸੈਨਿਕ ਬਲਾਂ ਵੱਲੋਂ, ਜਿਸ ਦੇ ਨਾਲ ਕਿ ਇਹ ਵੀ ਖਬਰਾਂ ਸਾਹਮਣੇ ਆਈਆਂ ਸੀ ਕਿ ਜੋ ਅੱਥਰੂ ਗੈਸ ਦੇ ਸੈੱਲ ਹੁੰਦੇ ਨੇ ਉਹ ਵੀ ਉਹਨਾਂ ਡਰੋਨਾਂ ਦੇ ਵਿੱਚ ਫਸਾ ਕੇ ਡਰੋਨਾਂ ਦੇ ਨਾਲ ਸਿੱਟੇ ਜਾ ਰਹੇ ਨੇ, ਜਿਸ ਦੇ ਨਾਲ ਕਿ ਕਿਸਾਨਾਂ ਤੇ ਕਾਫੀ ਜ਼ਿਆਦਾ ਉਸ ਦੀ ਮਾਰ ਹੋ ਰਹੀ ਸੀ। ਕਾਫੀ ਕਿਸਾਨ ਗੰਭੀਰ ਜ਼ਖਮੀ ਹੋਏ। ਸਾਡੀ ਵੀ ਕੱਲ੍ਹ ਜੋ ਰਾਜਪੁਰਾ ਦੇ ਸਿਵਲ ਹਸਪੀਟਲ ਦੇ ਨਾਲ ਵਿੱਚ ਜ਼ਖਮੀਆਂ ਦੇ ਨਾਲ ਗੱਲਬਾਤ ਹੋਈ, ਕਾਫੀ ਗੰਭੀਰ ਜ਼ਖਮੀ ਹੋਏ ਆਪਣੇ ਕਿਸਾਨ ਇਹਨਾਂ ਡਰੋਨਾਂ ਤੋਂ ਸਿੱਟੇ ਗਏ ਅੱਥਰੂ ਗੈਸ ਦੇ ਗੋਲਿਆਂ ਦੇ ਕਰਕੇ, ਕਿਉਂਕਿ ਦੋਸਤੋ ਦੂਹਰੀ ਮਾਰ ਮਾਰੀ ਜਾ ਰਹੀ ਸੀ। ਇੱਕ ਤਾਂ ਉੱਪਰ ਸਿਰ ਦੇ ਆ ਕੇ ਸਿੱਧਾ ਇਹ ਗੋਲਾ ਸਿੱਟਿਆ ਜਾਂਦਾ ਸੀ, ਜੋ ਕਿ 2.5 ਤੋਂ 2-2.5 ਕਿੱਲੋ ਦੇ ਕਰੀਬ ਇਹਦਾ ਵਜਨ ਹੁੰਦਾ ਸੀ। ਇੱਕ ਤਾਂ ਉਹਦਾ ਵਜਨ ਦੇ ਨਾਲ ਸਿਰ ਦੇ ਉੱਪਰ ਗਹਿਰੀ ਸੱਟ ਲੱਗਦੀ ਸੀ, ਦੂਜੀ ਅੱਥਰੂ ਗੈਸ ਦੀ, ਤੀਜੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜੋ ਅੱਥਰੂ ਗੈਸ ਦੇ ਜਿੰਨੇ ਵੀ ਗੋਲੇ ਸਿੱਟੇ ਗਏ ਸਾਰੇ ਐਕਸਪਾਇਰੀ ਡੇਟ ਦੇ ਸੀ, ਜਿਸ ਦੇ ਨਾਲ ਜੋ ਕਿਸਾਨ ਨੇ ਉਹਨਾਂ ਦੀ ਸਿਹਤ ਤੇ ਉਹਨਾਂ ਦੀ ਅੱਖਾਂ ਤੇ ਬਹੁਤ ਹੀ ਜ਼ਾਲਮ ਇਫੈਕਟ ਪਏ। ਇਹ ਸਾਡੇ ਅੱਖੀਂ ਦੇਖਣ ਦੀ ਗੱਲ ਹੈ ਕਿ ਇਸ ਤਰ੍ਹਾਂ ਦੀ ਜਲਨ ਹੋ ਰਹੀ ਸੀ ਜਿਵੇਂ ਅੱਗ ਦੇ ਨਾਲ ਫੂਕਿਆ ਹੋਵੇ, ਬਹੁਤ ਜ਼ਿਆਦਾ ਜਲਨ ਹੋ ਰਹੀ ਸੀ ਜਿਨ੍ਹਾਂ ਤੇ ਵੀ ਇਹਨਾਂ ਅੱਥਰੂ ਗੈਸ ਦੇ ਗੋਲਿਆਂ ਦਾ ਇਫੈਕਟ ਪਿਆ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵੀ ਇਹ ਗੱਲ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਸਾਹਮਣੇ ਰੱਖੀ, ਪਰ ਕਹਿੰਦੇ ਨੇ ਕਿ ਜੱਟ ਜੁਗਾੜੀ ਹੁੰਦੇ ਨੇ ਤੇ ਜੁਗਾੜ ਕੱਢ ਹੀ ਲਿਆ। ਜੀ ਹਾਂ ਦੋਸਤੋ, ਸ਼ੰਭੂ ਬੈਰੀਅਰ ਤੇ ਅੱਜ ਕਿਸਾਨਾਂ ਵੱਲੋਂ, ਨੌਜਵਾਨਾਂ ਵੱਲੋਂ ਪਤੰਗ ਉਡਾਏ ਜਾ ਰਹੇ ਨੇ। ਇੱਕ ਤਾਂ ਅੱਜ ਬਸੰਤ ਪੰਚਮੀ ਹੈ, ਇੱਕ ਜੋ ਡਰੋਨ ਛੱਡੇ ਜਾ ਰਹੇ ਨੇ ਜਿਹਦੇ ਰਾਹੀਂ ਹਮਲੇ ਕੀਤੇ ਜਾ ਰਹੇ ਨੇ ਅੱਥਰੂ ਗੈਸ ਦੇ ਗੋਲਿਆਂ ਦੇ, ਉਹਨਾਂ ਡਰੋਨਾਂ ਨੂੰ ਹੁਣ ਇਹਨਾਂ ਪਤੰਗਾਂ ਦੇ ਨਾਲ ਥੱਲੇ ਸੁੱਟਿਆ ਜਾਵੇਗਾ। ਸੋ ਦੋਸਤੋ, ਕੀ ਕਹੋਗੇ ਤੁਸੀਂ ਇਸ ਜੁਗਾੜ ਬਾਰੇ ਜਿਸ ਦੇ ਵਿੱਚ ਇਸ ਤਰ੍ਹਾਂ ਹੁਣ ਸ਼ੰਭੂ ਬੈਰੀਅਰ ਤੇ ਪਤੰਗ ਉਡਾਏ ਜਾ ਰਹੇ ਨੇ ਨੌਜਵਾਨਾਂ ਵੱਲੋਂ? ਤੇ ਉਹ ਤੋਂ ਵੀ ਬਾਕਮਾਲ ਗੱਲ ਹੈ ਕਿ ਦੇਖ ਲਓ ਇੰਨੀ ਛੇਤੀ ਪਤੰਗਾਂ ਦੀ ਡੋਰ ਦੀ ਵੀ ਪਹੁੰਚ ਹੋ ਗਈ ਹੈ, ਆ ਗਈ ਹੈ, ਉਪਲਬਧ ਹੋ ਗਈ ਹੈ, ਜਿਸ ਤੋਂ ਤੁਸੀਂ ਦੇਖ ਸਕਦੇ ਹੋ ਡੈਡੀਕੇਸ਼ਨ ਲੋਕਾਂ ਦੀ, ਆਪ ਮੁਹਾਰੇ ਲੋਕ ਇਹ ਹਰੇਕ ਚੀਜ਼ ਦਾ ਪ੍ਰਬੰਧ ਕਰਨ ਦੇ ਵਿੱਚ ਲੱਗੇ ਹੋਏ ਨੇ। ਸੋ ਅੱਜ ਜੋ ਕਿਸਾਨ ਜਥੇਬੰਦੀ ਨੇ, ਕਿਸਾਨਾਂ ਦੇ ਵਿੱਚ ਵੀ ਪੂਰਾ ਜੋਸ਼ ਹੈ, ਸਾਡੀ ਟੀਮ ਵੀ ਲਗਾਤਾਰ ਕਵਰੇਜ ਕਰ ਰਹੀ ਹੈ ਤੇ ਕਿਸਾਨਾਂ ਦਾ ਇਹੀ ਕਹਿਣਾ ਕਿ ਅੱਜ ਤਾਂ ਪਹੁੰਚਾਂਗੇ ਦਿੱਲੀ ਨੂੰ, ਚਾਲੇ ਪਾ ਦੇਵਾਂਗੇ, ਕਿਉਂਕਿ ਕਾਫੀ ਹੱਦ ਤੱਕ ਜੋ ਬੈਰੀਕੇਡ ਨੇ ਤੋੜ ਦਿੱਤੇ ਨੇ। ਪਰ ਦੂਜੇ ਪਾਸੇ ਤੋਂ ਦੋਸਤੋ ਇਸ ਤਰ੍ਹਾਂ ਹਮਲੇ ਕੀਤੇ ਜਾ ਰਹੇ ਨੇ, ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ ਜਿਵੇਂ ਕੋਈ ਘੁਸਪੈਠੀਏ ਆ ਰਹੇ ਹੋਣ ਦੇਸ਼ ਦੇ ਵਿੱਚ। ਬਹੁਤ ਹੀ ਸ਼ਰਮਨਾਕ ਘਟਨਾ ਹੈ, ਸੋਚਣ ਦੇ ਲਈ ਵੀ ਮਜਬੂਰ ਕਰਦੀ ਹੈ ਕਿ ਆਖਰ ਅਜਿਹੀ ਕੀ ਘਟਨਾ ਹੋ ਗਈ ਕਿ ਇਸ ਘਟਨਾ ਨੂੰ ਅੰਜਾਮ ਦੇਣਾ।